ਗੈਂਗਸਟਰ ਦੇ ਪਰਿਵਾਰ ਦੇ ਵਿੱਚ ਇੱਕ ਵਿਆਹ ਹੋਇਆ ਦੋ ਦਿਨ ਪਹਿਲਾਂ ਅੰਮ੍ਰਿਤਸਰ ਦੇ ਵਿੱਚ, ਔਰ ਉਸ ਵਿਆਹ ਦੇ ਵਿੱਚ ਅਕਾਲੀ ਦਲ ਬਾਦਲ, ਉਹਨਾਂ ਦੇ ਬਾਕੀ ਸਾਥੀ, ਉਹਨਾਂ ਦੇ ਸਾਰੇ ਨੇੜਲੇ ਉਸ ਵਿਆਹ ਦੇ ਵਿੱਚ ਜਿਵੇਂ ਸ਼ਾਮਲ ਹੋਏ ਨੇ, ਇੱਕ ਕਿਸਮ ਦੇ ਨਾਲ ਇਹ ਗੈਂਗਸਟਰਾਂ ਨੂੰ ਉਤਸ਼ਾਹਤ ਕਰਕੇ ਪੰਜਾਬ ਦਾ ਮਾਹੌਲ ਖਰਾਬ ਕਰਨ ਦੇ ਯਤਨਾਂ ਦੇ ਵਿੱਚ ਨੇ। ਪਹਿਲਾਂ ਵੀ ਇਹੀ ਕੋਸ਼ਿਸ਼ ਇਹ ਕਰ ਰਹੇ ਸੀ। ਉਸ ਵਿਆਹ ਸਮਾਗਮਾਂ ਦੇ ਵਿੱਚ ਨਾ ਸਿਰਫ ਸੁਖਬੀਰ ਸਿੰਘ ਬਾਦਲ ਹੋਰੀ ਸ਼ਾਮਲ ਹੋਏ, ਵਿਰਸਾ ਸਿੰਘ ਵਲਟੋਹਾ ਸ਼ਾਮਲ ਹੋਏ, ਬੀਬੀ ਗਨੀਵ ਕੌਰ ਮਜੀਠੀਆ ਹੋਰੀ ਸ਼ਾਮਲ ਹੋਏ, ਔਰ ਇਹਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਹੋਰੀ ਵੀ ਸ਼ਾਮਲ ਹੋਏ। ਉਂਝ ਵੈਸੇ ਹਰਜਿੰਦਰ ਸਿੰਘ ਧਾਮੀ ਹੋਰੀ ਬਾਰ-ਬਾਰ ਇਹ ਕਹਿੰਦੇ ਨੇ ਕਿ ਉਹ ਦਸਵੇਂ ਪਾਤਸ਼ਾਹ ਦੇ ਸਿਪਾਹੀ ਨਹੀਂ, ਉਹ ਅਕਾਲੀ ਦਲ ਬਾਦਲ ਦੇ ਸਿਪਾਹੀ ਨੇ। ਸ਼ਾਇਦ ਅਕਾਲੀ ਦਲ ਬਾਦਲ ਦੇ ਸਿਪਾਹੀ ਵਜੋਂ ਹੀ ਉੱਥੇ ਸ਼ਾਮਲ ਹੋਏ। ਇਹ ਭੁੱਲ ਗਏ ਕਿ ਉਹ ਇੱਕ ਧਾਰਮਿਕ ਸੰਸਥਾ ਦੇ ਪ੍ਰਧਾਨ ਨੇ ਤੇ ਲੋਕਾਂ ਤੋਂ ਫਿਰੌਤੀਆਂ ਮੰਗਣ ਵਾਲੇ ਤੇ ਲੋਕਾਂ ਦੇ ਕਤਲਾਂ ਦੇ ਵਿੱਚ ਸ਼ਾਮਲ ਵਿਅਕਤੀ ਦੇ ਪਰਿਵਾਰ ਦੇ ਨੇੜਲੇ ਇੱਕ ਵਿਆਹ ਦੇ ਵਿੱਚ ਉਹ ਸ਼ਾਮਲ ਹੋ ਰਹੇ ਨੇ। ਉਂਝ ਵੈਸੇ ਉਹ ਕਹਿੰਦੇ ਨੇ ਕਿ ਉਹ ਧਾਰਮਿਕ ਸੰਸਥਾ ਦੇ ਪ੍ਰਧਾਨ ਨੇ। ਮੈਂ ਕੁਝ ਫੋਟੋਆਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ। ਇਸੇ ਵਿਆਹ ਦੀਆਂ ਇਹ ਫੋਟੋਆਂ ਨੇ। ਅੰਮ੍ਰਿਤਪਾਲ ਬਾਠ ਜਿਹੜਾ ਗੈਂਗਸਟਰ ਹੈ, ਉਹਦੀ ਇਹ ਸਿਸਟਰ ਦਾ ਵਿਆਹ ਸੀ। ਇਹ ਹਰਜਿੰਦਰ ਸਿੰਘ ਧਾਮੀ ਹੋਰਾਂ ਦੀ ਫੋਟੋ ਹੈ ਜਿਹੜੇ ਉਸ ਵਿਆਹ ਦੇ ਵਿੱਚ ਸ਼ਾਮਲ ਸਨ। ਔਰ ਅਗਲੀ ਜਿਹੜੀ ਫੋਟੋ ਹੈ ਉਹ ਵਿਰਸਾ ਸਿੰਘ ਵਲਟੋਹਾ ਹੋਰਾਂ ਦੀ ਹੈ। ਆ ਇਸ ਜਗ੍ਹਾ ਦੇ ਉੱਤੇ ਬੈਠੇ ਨੇ, ਉਹਨਾਂ ਦੇ ਉੱਤੇ ਗੋਲ ਚੱਕਰ ਤੁਸੀਂ ਦੇਖ ਸਕਦੇ ਹੋ। ਇਹ ਫੋਟੋ ਦੇ ਵਿੱਚ ਤੁਸੀਂ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਵੇਖ ਸਕਦੇ ਹੋ। ਇੱਕ ਪਾਸੇ ਇਹਨਾਂ ਦੇ ਤਰਨਤਾਰਨ ਤੋਂ ਜਿਹੜੇ ਕੈਂਡੀਡੇਟ ਬਣੇ ਸਨ ਉਹੀ ਨੇ। ਇੱਥੇ ਧਰਮੀ ਫੌਜੀ ਹੈ ਨਹੀਂ ਕਿਤੇ ਵੀ, ਜਿਹੜੇ ਗੱਲ ਕਰਦੇ ਸੀ ਕਿ ਧਰਮੀ ਫੌਜੀ ਦਾ ਇਹ ਪਰਿਵਾਰ ਹੈ। ਇਹ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਫੋਟੋ ਹੈ। ਔਰ ਇਹ ਜਿਹੜੇ ਤਰਨਤਾਰਨ ਤੋਂ ਉਮੀਦਵਾਰ ਬਣੇ ਸਨ ਉਹਨਾਂ ਦੇ ਨਾਲ ਤੇ ਗੈਂਗਸਟਰ ਦੇ ਜਿਹੜੇ ਮਦਰ ਨੇ ਉਹਨਾਂ ਦੇ ਨਾਲ ਹਰਜਿੰਦਰ ਸਿੰਘ ਧਾਮੀ ਹੋਰੀ ਇਸੇ ਵਿਆਹ ਦੇ ਵਿੱਚ ਖੜੇ ਨੇ। ਇਹ ਸਾਰੀਆਂ ਫੋਟੋਆਂ ਜਿਹੜੀਆਂ ਉਹ ਅਸੀਂ ਇਹਨਾਂ ਦੇ ਸੋਸ਼ਲ ਮੀਡੀਆ ਦੇ ਰਾਹੀਂ ਹੀ ਲਈਆਂ ਨੇ। ਇਸ ਫੋਟੋ ਦੇ ਵਿੱਚ ਜਿਹੜੇ ਉਹ ਬ੍ਰਹਮਪੁਰਾ ਖੜੇ ਨੇ ਔਰ ਸੁਖਬੀਰ ਸਿੰਘ ਬਾਦਲ ਹੋਰੀ ਖੜੇ ਨੇ।
ਇੰਨਾ ਨੀਚੇ ਲਿਆਈ ਹੈ ਆਮ ਆਦਮੀ ਪਾਰਟੀ ਕਿ ਹੁਣ ਧੀਆਂ ਭੈਣਾਂ ਦੇ ਵਿਆਹ ਦੀਆਂ ਫੋਟੋਆਂ ਸ਼ੇਅਰ ਕਰਕੇ ਉਹਨਾਂ ਦੇ ਉੱਤੇ ਸਿਆਸਤ ਕੀਤੀ ਜਾ ਰਹੀ। ਮੈਂ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਲੀਡਰਾਂ ਨੂੰ ਪੁੱਛਣੀ ਚਾਹੁੰਦਾ ਕਿ ਮਾੜੀ ਮੋਟੀ ਜ਼ਮੀਰ ਜਿਉਂਦੀ ਹੈ, ਪੰਜਾਬੀਅਤ ਜਿਉਂਦੀ ਹੈ ਕਿ ਦਿੱਲੀ ਦੇ ਮਗਰ ਲੱਗ ਕੇ ਆਪਾਂ ਸਾਰੀ ਉਹ ਮਾਰਤੀ? ਦੇਖੋ, ਸ਼੍ਰੋਮਣੀ ਅਕਾਲੀ ਦਲ ਦੇ ਨਾਲ ਸਿਆਸੀ ਕੋਈ ਕਿੜ ਹੋ ਸਕਦੀ ਹੈ, ਪਰ ਕਿਸੇ ਧੀ ਦੀਆਂ ਵਿਆਹ ਦੀਆਂ ਫੋਟੋਆਂ ਨੂੰ ਵਾਇਰਲ ਕਰਨਾ ਇਹ ਤਾਂ ਪੰਜਾਬੀਅਤ ਨਹੀਂ। ਧੀ ਤਾਂ ਦੁਸ਼ਮਣ ਦੀ ਵੀ ਹੋਵੇ, ਉਹਦੇ ਕਾਰਜ ਤੇ ਵੀ ਕਦੇ ਪੰਜਾਬੀ ਸਵਾਲ ਨਹੀਂ ਚੱਕਦੇ। ਤਾਂ ਇਹ ਕਿਹੜੀ ਰਾਜਨੀਤੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਕਰ ਰਹੀ? ਪਰ ਹਾਂ, ਦੂਜੇ ਪਾਸੇ ਮੇਰਾ ਇਹ ਸਵਾਲ ਹੈ, ਅਗਰ ਹਿੰਮਤ ਹੈ ਤਾਂ ਪੰਜਾਬ ਦੇ ਮੁੱਖ ਮੰਤਰੀ ਤੇ ਇਹਨਾਂ ਦੇ ਬੁਲਾਰੇ ਇਹ ਚੈਲੰਜ ਨੂੰ ਐਕਸੈਪਟ ਕਰਨ, ਕਿਉਂਕਿ ਜਿਹੜੇ ਗੈਂਗਸਟਰਾਂ ਦੀ ਗੱਲ ਕਰਨੀ ਚਾਹੁੰਦੇ ਨੇ ਉਹ ਵਿਸ਼ੇ ਦੇ ਉੱਤੇ ਡਿਬੇਟ ਹੋਣੀ ਚਾਹੀਦੀ ਹੈ। ਤੇ ਜਦੋਂ ਗੈਂਗਸਟਰਾਂ ਦੇ ਵਿਸ਼ੇ ਤੇ ਡਿਬੇਟ ਹੋਊ ਤਾਂ ਮੇਰੇ ਕੋਲੇ ਮਾਨਯੋਗ ਅਦਾਲਤਾਂ ਦੇ ਆ ਤਿੰਨ ਆਰਡਰ ਨੇ। ਇਹਨਾਂ ਦੇ ਵਿੱਚ ਜਿਹੜਾ ਸਭ ਤੋਂ ਪਹਿਲਾ ਆਰਡਰ ਹੈ, ਉਹ ਆਰਡਰ ਹੈ ਜਿਹੜਾ ਜੱਗੂ ਭਗਵਾਨਪੁਰੀਆ ਕੁਖਿਆਤ ਗੈਂਗਸਟਰ ਹੈ, ਉਹਨੂੰ ਮੋਹਾਲੀ ਦੀ ਕੋਰਟ ਚੋਂ ਆਮ ਆਦਮੀ ਪਾਰਟੀ ਨੇ ਇਹ ਕਹਿ ਕੇ ਬਰੀ ਕਰਾਤਾ, ਡਿਸਚਾਰਜ ਕਰਾਤਾ ਕਿ ਇਹਦੇ ਖਿਲਾਫ ਸਾਡੇ ਕੋਲ ਕੋਈ ਸਬੂਤ ਨਹੀਂ, ਇਹਨੂੰ ਛੱਡ ਦਿੱਤਾ ਜਾਵੇ। ਤਾਂ ਕੀ ਹੁਣ ਆਮ ਆਦਮੀ ਪਾਰਟੀ, ਮੁੱਖ ਮੰਤਰੀ ਸਾਹਿਬ, ਇਹਨਾਂ ਦੇ ਬੁਲਾਰੇ ਮੇਰਾ ਚੈਲੰਜ ਕਬੂਲ ਕਰਕੇ ਲੋਕਾਂ ਨੂੰ ਆ ਕੇ ਦੱਸਣਗੇ ਕਿ ਕਿਹੜੀ ਰਿਸ਼ਤੇਦਾਰੀ ਤਹਿਤ ਇਹ ਗੈਂਗਸਟਰ ਨੂੰ ਤੁਸੀਂ ਮੋਹਾਲੀ ਦੀ ਕੋਰਟ ਚੋਂ ਬਰੀ ਕਰਾਇਆ? ਮਤਲਬ ਸਵਾਲ ਸ਼੍ਰੋਮਣੀ ਅਕਾਲੀ ਦਲ ਤੇ ਤੇ ਆਮ ਆਦਮੀ ਪਾਰਟੀ ਲੁਕਵੇਂ ਢੰਗ ਨਾਲ ਹੱਥ ਮਿਲਾ ਰਹੀ ਹੈ ਗੈਂਗਸਟਰਾਂ ਦੇ ਨਾਲ। ਔਰ ਦੂਸਰਾ, ਅਗਰ ਡਿਬੇਟ ਕਰਨੀ ਹੈ ਤਾਂ ਆਓ ਡਿਬੇਟ ਕਰੀਏ ਕਿ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਪੰਜਾਬ ਦੇ ਥਾਣੇ 'ਚ ਕਿਹਦੇ ਕਹਿਣ ਤੇ ਹੋਈ, ਕਿਉਂਕਿ ਆਮ ਆਦਮੀ ਪਾਰਟੀ ਤਾਂ ਪਹਿਲਾਂ ਮੁੱਕਰ ਹੀ ਗਈ ਸੀ। ਮੁੱਖ ਮੰਤਰੀ ਸਾਹਿਬ ਮੁੱਕਰੇ, ਡੀਜੀਪੀ ਸਾਹਿਬ ਨੂੰ ਧੱਕੇ ਨਾਲ ਮੁਕਰਾਤਾ ਕਿ ਨਾ ਜੀ ਪੰਜਾਬ 'ਚ ਨਹੀਂ ਹੋਈ। ਤੇ ਇਸ ਹਾਈ ਕੋਰਟ ਦੇ ਆਰਡਰ ਨੇ ਇਹ ਕਲੀਅਰ ਕਰਤਾ, ਕਿਉਂਕਿ ਐਸਆਈਟੀ ਬਣਾਈ ਹਾਈ ਕੋਰਟ ਨੇ, ਹਾਈ ਕੋਰਟ ਨੇ ਬਿਲਕੁਲ ਸਪਸ਼ਟ ਕਰਤਾ ਕਿ ਇਹ ਪੰਜਾਬ ਦੀ ਜੇਲ੍ਹ ਦੇ ਵਿੱਚ ਹੋਈ ਹੈ। ਆਓ ਕਰੀਏ ਬਹਿਸ ਕਿ ਕਿਹਨਾਂ ਦੀ ਮਿਲੀ ਭੁਗਤ ਹੈ, ਕਿਹੜੇ ਪੋਲੀਟੀਕਲ ਬੰਦੇ ਇਹਦੇ ਚ ਇਨਵੋਲਵਡ ਨੇ। ਤੇ ਤੀਸਰਾ, ਜਿਹੜਾ ਤਿੰਨ ਦਿਨ ਪਹਿਲਾਂ ਰਾਣਾ ਬਲਾਚੌਰੀਏ ਦੇ ਕਤਲ ਕੇਸ ਜਿਹੜਾ ਸੀ, ਜਿਹੜਾ ਮਾਨਯੋਗ ਹਾਈ ਕੋਰਟ 'ਚ ਸੁਣਵਾਈ ਹੋਈ ਹੈ, ਉਹਦੇ 'ਚ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ ਬੜੇ ਸਪਸ਼ਟ ਤੌਰ ਤੇ ਕਿਹਾ ਕਿ ਕਾਤਲਾਂ ਨੂੰ ਫੜਨ ਦੇ ਲਈ ਪੰਜਾਬ ਪੁਲਿਸ ਕੁਝ ਨਹੀਂ ਕਰ ਰਹੀ, ਕਾਤਲਾਂ ਨੂੰ ਬਚਾਇਆ ਜਾ ਰਿਹਾ, ਕੋਈ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਨਹੀਂ, ਸਭ ਕੁਝ ਖਤਮ ਹੋ ਚੁੱਕਿਆ। ਇਹ ਗੱਲਾਂ ਦੇ ਉੱਤੇ ਬਹਿਸ ਹੋਣੀ ਚਾਹੀਦੀ ਹੈ। ਸੋ ਧੀਆਂ ਦੇ ਵਿਆਹਾਂ ਤੇ ਸਿਆਸਤ ਕਰਨ ਦੀ ਬਜਾਏ ਗੈਂਗਸਟਰਾਂ ਦੇ ਉੱਤੇ ਜੇ ਡਿਬੇਟ ਕਰਨੀ ਹੈ ਤਾਂ ਸ਼੍ਰੋਮਣੀ ਅਕਾਲੀ ਦਲ ਦਾ ਚੈਲੰਜ ਕਬੂਲ ਕਰੋ ਤੇ ਪੰਜਾਬ ਦੇ ਲੋਕਾਂ ਨੂੰ ਆ ਜਿਹੜੀਆਂ ਤਿੰਨ ਗੱਲਾਂ ਮੈਂ ਕਹੀਆਂ ਨੇ, ਇਹ ਤਿੰਨੇ ਆਰਡਰ ਮੈਂ ਮੀਡੀਆ ਨੂੰ ਵੀ ਸ਼ੇਅਰ ਕਰਨ ਲੱਗਿਆ, ਇਹ ਤਿੰਨੇ ਆਰਡਰ ਦੇ ਉੱਤੇ ਆ ਕੇ ਪੰਜਾਬੀਆਂ ਨੂੰ ਜਵਾਬ ਦਿਓ। ਆਮ ਆਦਮੀ ਪਾਰਟੀ ਸਿਆਸੀ ਦਿਵਾਲੀਆਪਨ ਦਾ ਸ਼ਿਕਾਰ ਹੋ ਚੁੱਕੀ ਹੈ, ਮਤਲਬ ਰਾਜਨੀਤੀ ਦਾ ਸਤਰ ਇੰਨਾ ਨੀਚੇ ਲਿਆਈ ਹੈ ਆਮ ਆਦਮੀ ਪਾਰਟੀ ਕਿ ਹੁਣ ਧੀਆਂ ਭੈਣਾਂ ਦੇ ਵਿਆਹ ਦੀਆਂ ਫੋਟੋਆਂ ਸ਼ੇਅਰ ਕਰਕੇ ਉਹਨਾਂ ਦੇ ਉੱਤੇ ਸਿਆਸਤ ਕੀਤੀ ਜਾ ਰਹੀ।
ਮੈਂ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਲੀਡਰਾਂ ਨੂੰ ਪੁੱਛਣੀ ਚਾਹੁੰਦਾ ਕਿ ਮਾੜੀ ਮੋਟੀ ਜ਼ਮੀਰ ਜਿਉਂਦੀ ਹੈ, ਪੰਜਾਬੀਅਤ ਜਿਉਂਦੀ ਹੈ ਕਿ ਦਿੱਲੀ ਦੇ ਮਗਰ ਲੱਗ ਕੇ ਆਪਾਂ ਸਾਰੀ ਉਹ ਮਾਰਤੀ? ਦੇਖੋ, ਸ਼੍ਰੋਮਣੀ ਅਕਾਲੀ ਦਲ ਦੇ ਨਾਲ ਸਿਆਸੀ ਕੋਈ ਕਿੜ ਹੋ ਸਕਦੀ ਹੈ, ਪਰ ਕਿਸੇ ਧੀ ਦੀਆਂ ਵਿਆਹ ਦੀਆਂ ਫੋਟੋਆਂ ਨੂੰ ਵਾਇਰਲ ਕਰਨਾ ਇਹ ਤਾਂ ਪੰਜਾਬੀਅਤ ਨਹੀਂ। ਧੀ ਤਾਂ ਦੁਸ਼ਮਣ ਦੀ ਵੀ ਹੋਵੇ, ਉਹਦੇ ਕਾਰਜ ਤੇ ਵੀ ਕਦੇ ਪੰਜਾਬੀ ਸਵਾਲ ਨਹੀਂ ਚੱਕਦੇ। ਤਾਂ ਇਹ ਕਿਹੜੀ ਰਾਜਨੀਤੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਕਰ ਰਹੀ? ਪਰ ਹਾਂ, ਦੂਜੇ ਪਾਸੇ ਮੇਰਾ ਇਹ ਸਵਾਲ ਹੈ, ਅਗਰ ਹਿੰਮਤ ਹੈ ਤਾਂ ਪੰਜਾਬ ਦੇ ਮੁੱਖ ਮੰਤਰੀ ਤੇ ਇਹਨਾਂ ਦੇ ਬੁਲਾਰੇ ਇਹ ਚੈਲੰਜ ਨੂੰ ਐਕਸੈਪਟ ਕਰਨ, ਕਿਉਂਕਿ ਜਿਹੜੇ ਗੈਂਗਸਟਰਾਂ ਦੀ ਗੱਲ ਕਰਨੀ ਚਾਹੁੰਦੇ ਨੇ ਉਹ ਵਿਸ਼ੇ ਦੇ ਉੱਤੇ ਡਿਬੇਟ ਹੋਣੀ ਚਾਹੀਦੀ ਹੈ। ਤੇ ਜਦੋਂ ਗੈਂਗਸਟਰਾਂ ਦੇ ਵਿਸ਼ੇ ਤੇ ਡਿਬੇਟ ਹੋਊ ਤਾਂ ਮੇਰੇ ਕੋਲੇ ਮਾਨਯੋਗ ਅਦਾਲਤਾਂ ਦੇ ਆ ਤਿੰਨ ਆਰਡਰ ਨੇ। ਇਹਨਾਂ ਦੇ ਵਿੱਚ ਜਿਹੜਾ ਸਭ ਤੋਂ ਪਹਿਲਾ ਆਰਡਰ ਹੈ, ਉਹ ਆਰਡਰ ਹੈ ਜਿਹੜਾ ਜੱਗੂ ਭਗਵਾਨਪੁਰੀਆ ਕੁਖਿਆਤ ਗੈਂਗਸਟਰ ਹੈ, ਉਹਨੂੰ ਮੋਹਾਲੀ ਦੀ ਕੋਰਟ ਚੋਂ ਆਮ ਆਦਮੀ ਪਾਰਟੀ ਨੇ ਇਹ ਕਹਿ ਕੇ ਬਰੀ ਕਰਾਤਾ, ਡਿਸਚਾਰਜ ਕਰਾਤਾ ਕਿ ਇਹਦੇ ਖਿਲਾਫ ਸਾਡੇ ਕੋਲ ਕੋਈ ਸਬੂਤ ਨਹੀਂ, ਇਹਨੂੰ ਛੱਡ ਦਿੱਤਾ ਜਾਵੇ। ਤਾਂ ਕੀ ਹੁਣ ਆਮ ਆਦਮੀ ਪਾਰਟੀ, ਮੁੱਖ ਮੰਤਰੀ ਸਾਹਿਬ, ਇਹਨਾਂ ਦੇ ਬੁਲਾਰੇ ਮੇਰਾ ਚੈਲੰਜ ਕਬੂਲ ਕਰਕੇ ਲੋਕਾਂ ਨੂੰ ਆ ਕੇ ਦੱਸਣਗੇ ਕਿ ਕਿਹੜੀ ਰਿਸ਼ਤੇਦਾਰੀ ਤਹਿਤ ਇਹ ਗੈਂਗਸਟਰ ਨੂੰ ਤੁਸੀਂ ਮੋਹਾਲੀ ਦੀ ਕੋਰਟ ਚੋਂ ਬਰੀ ਕਰਾਇਆ? ਮਤਲਬ ਸਵਾਲ ਸ਼੍ਰੋਮਣੀ ਅਕਾਲੀ ਦਲ ਤੇ ਤੇ ਆਮ ਆਦਮੀ ਪਾਰਟੀ ਲੁਕਵੇਂ ਢੰਗ ਨਾਲ ਹੱਥ ਮਿਲਾ ਰਹੀ ਹੈ ਗੈਂਗਸਟਰਾਂ ਦੇ ਨਾਲ। ਔਰ ਦੂਸਰਾ, ਅਗਰ ਡਿਬੇਟ ਕਰਨੀ ਹੈ ਤਾਂ ਆਓ ਡਿਬੇਟ ਕਰੀਏ ਕਿ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਪੰਜਾਬ ਦੇ ਥਾਣੇ 'ਚ ਕਿਹਦੇ ਕਹਿਣ ਤੇ ਹੋਈ, ਕਿਉਂਕਿ ਆਮ ਆਦਮੀ ਪਾਰਟੀ ਤਾਂ ਪਹਿਲਾਂ ਮੁੱਕਰ ਹੀ ਗਈ ਸੀ। ਮੁੱਖ ਮੰਤਰੀ ਸਾਹਿਬ ਮੁੱਕਰੇ, ਡੀਜੀਪੀ ਸਾਹਿਬ ਨੂੰ ਧੱਕੇ ਨਾਲ ਮੁਕਰਾਤਾ ਕਿ ਨਾ ਜੀ ਪੰਜਾਬ 'ਚ ਨਹੀਂ ਹੋਈ। ਤੇ ਇਸ ਹਾਈ ਕੋਰਟ ਦੇ ਆਰਡਰ ਨੇ ਇਹ ਕਲੀਅਰ ਕਰਤਾ, ਕਿਉਂਕਿ ਐਸਆਈਟੀ ਬਣਾਈ ਹਾਈ ਕੋਰਟ ਨੇ, ਹਾਈ ਕੋਰਟ ਨੇ ਬਿਲਕੁਲ ਸਪਸ਼ਟ ਕਰਤਾ ਕਿ ਇਹ ਪੰਜਾਬ ਦੀ ਜੇਲ੍ਹ ਦੇ ਵਿੱਚ ਹੋਈ ਹੈ। ਆਓ ਕਰੀਏ ਬਹਿਸ ਕਿ ਕਿਹਨਾਂ ਦੀ ਮਿਲੀ ਭੁਗਤ ਹੈ, ਕਿਹੜੇ ਪੋਲੀਟੀਕਲ ਬੰਦੇ ਇਹਦੇ 'ਚ ਇਨਵੋਲਵਡ ਨੇ। ਤੇ ਤੀਸਰਾ, ਜਿਹੜਾ ਤਿੰਨ ਦਿਨ ਪਹਿਲਾਂ ਰਾਣਾ ਬਲਾਚੌਰੀਏ ਦੇ ਕਤਲ ਕੇਸ ਜਿਹੜਾ ਸੀ, ਜਿਹੜਾ ਮਾਨਯੋਗ ਹਾਈ ਕੋਰਟ 'ਚ ਸੁਣਵਾਈ ਹੋਈ ਹੈ, ਉਹਦੇ 'ਚ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ ਬੜੇ ਸਪਸ਼ਟ ਤੌਰ ਤੇ ਕਿਹਾ ਕਿ ਕਾਤਲਾਂ ਨੂੰ ਫੜਨ ਦੇ ਲਈ ਪੰਜਾਬ ਪੁਲਿਸ ਕੁਝ ਨਹੀਂ ਕਰ ਰਹੀ, ਕਾਤਲਾਂ ਨੂੰ ਬਚਾਇਆ ਜਾ ਰਿਹਾ, ਕੋਈ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਨਹੀਂ, ਸਭ ਕੁਝ ਖਤਮ ਹੋ ਚੁੱਕਿਆ। ਇਹ ਗੱਲਾਂ ਦੇ ਉੱਤੇ ਬਹਿਸ ਹੋਣੀ ਚਾਹੀਦੀ ਹੈ। ਸੋ ਧੀਆਂ ਦੇ ਵਿਆਹਾਂ ਤੇ ਸਿਆਸਤ ਕਰਨ ਦੀ ਬਜਾਏ ਗੈਂਗਸਟਰਾਂ ਦੇ ਉੱਤੇ ਜੇ ਡਿਬੇਟ ਕਰਨੀ ਹੈ ਤਾਂ ਸ਼੍ਰੋਮਣੀ ਅਕਾਲੀ ਦਲ ਦਾ ਚੈਲੰਜ ਕਬੂਲ ਕਰੋ ਤੇ ਪੰਜਾਬ ਦੇ ਲੋਕਾਂ ਨੂੰ ਆ ਜਿਹੜੀਆਂ ਤਿੰਨ ਗੱਲਾਂ ਮੈਂ ਕਹੀਆਂ ਨੇ, ਇਹ ਤਿੰਨੇ ਆਰਡਰ ਮੈਂ ਮੀਡੀਆ ਨੂੰ ਵੀ ਸ਼ੇਅਰ ਕਰਨ ਲੱਗਿਆ, ਇਹ ਤਿੰਨੇ ਆਰਡਰ ਦੇ ਉੱਤੇ ਆ ਕੇ ਪੰਜਾਬੀਆਂ ਨੂੰ ਜਵਾਬ ਦਿਓ। ਆਮ ਆਦਮੀ ਪਾਰਟੀ ਸਿਆਸੀ ਦਿਵਾਲੀਆਪਨ ਦਾ ਸ਼ਿਕਾਰ ਹੋ ਚੁੱਕੀ ਹੈ, ਮਤਲਬ ਰਾਜਨੀਤੀ ਦਾ ਸਤਰ ਇੰਨਾ ਨੀਚੇ ਲਿਆਈ ਹੈ ਆਮ ਆਦਮੀ ਪਾਰਟੀ ਕਿ ਹੁਣ ਧੀਆਂ ਭੈਣਾਂ ਦੇ ਵਿਆਹ ਦੀਆਂ ਫੋਟੋਆਂ ਸ਼ੇਅਰ ਕਰਕੇ ਉਹਨਾਂ ਦੇ ਉੱਤੇ ਸਿਆਸਤ ਕੀਤੀ ਜਾ ਰਹੀ। ਮੈਂ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਲੀਡਰਾਂ ਨੂੰ ਪੁੱਛਣੀ ਚਾਹੁੰਦਾ ਕਿ ਮਾੜੀ ਮੋਟੀ ਜ਼ਮੀਰ ਜਿਉਂਦੀ ਹੈ, ਪੰਜਾਬੀਅਤ ਜਿਉਂਦੀ ਹੈ ਕਿ ਦਿੱਲੀ ਦੇ ਮਗਰ ਲੱਗ ਕੇ ਆਪਾਂ ਸਾਰੀ ਉਹ ਮਾਰਤੀ? ਦੇਖੋ, ਸ਼੍ਰੋਮਣੀ ਅਕਾਲੀ ਦਲ ਦੇ ਨਾਲ ਸਿਆਸੀ ਕੋਈ ਕਿੜ ਹੋ ਸਕਦੀ ਹੈ, ਪਰ ਕਿਸੇ ਧੀ ਦੀਆਂ ਵਿਆਹ ਦੀਆਂ ਫੋਟੋਆਂ ਨੂੰ ਵਾਇਰਲ ਕਰਨਾ ਇਹ ਤਾਂ ਪੰਜਾਬੀਅਤ ਨਹੀਂ। ਧੀ ਤਾਂ ਦੁਸ਼ਮਣ ਦੀ ਵੀ ਹੋਵੇ, ਉਹਦੇ ਕਾਰਜ ਤੇ ਵੀ ਕਦੇ ਪੰਜਾਬੀ ਸਵਾਲ ਨਹੀਂ ਚੱਕਦੇ। ਤਾਂ ਇਹ ਕਿਹੜੀ ਰਾਜਨੀਤੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਕਰ ਰਹੀ?
ਪਰ ਹਾਂ, ਦੂਜੇ ਪਾਸੇ ਮੇਰਾ ਇਹ ਸਵਾਲ ਹੈ, ਅਗਰ ਹਿੰਮਤ ਹੈ ਤਾਂ ਪੰਜਾਬ ਦੇ ਮੁੱਖ ਮੰਤਰੀ ਤੇ ਇਹਨਾਂ ਦੇ ਬੁਲਾਰੇ ਇਹ ਚੈਲੰਜ ਨੂੰ ਐਕਸੈਪਟ ਕਰਨ, ਕਿਉਂਕਿ ਜਿਹੜੇ ਗੈਂਗਸਟਰਾਂ ਦੀ ਗੱਲ ਕਰਨੀ ਚਾਹੁੰਦੇ ਨੇ ਉਹ ਵਿਸ਼ੇ ਦੇ ਉੱਤੇ ਡਿਬੇਟ ਹੋਣੀ ਚਾਹੀਦੀ ਹੈ। ਤੇ ਜਦੋਂ ਗੈਂਗਸਟਰਾਂ ਦੇ ਵਿਸ਼ੇ ਤੇ ਡਿਬੇਟ ਹੋਊ ਤਾਂ ਮੇਰੇ ਕੋਲੇ ਮਾਨਯੋਗ ਅਦਾਲਤਾਂ ਦੇ ਆ ਤਿੰਨ ਆਰਡਰ ਨੇ। ਇਹਨਾਂ ਦੇ ਵਿੱਚ ਜਿਹੜਾ ਸਭ ਤੋਂ ਪਹਿਲਾ ਆਰਡਰ ਹੈ, ਉਹ ਆਰਡਰ ਹੈ ਜਿਹੜਾ ਜੱਗੂ ਭਗਵਾਨਪੁਰੀਆ ਕੁਖਿਆਤ ਗੈਂਗਸਟਰ ਹੈ, ਉਹਨੂੰ ਮੋਹਾਲੀ ਦੀ ਕੋਰਟ ਚੋਂ ਆਮ ਆਦਮੀ ਪਾਰਟੀ ਨੇ ਇਹ ਕਹਿ ਕੇ ਬਰੀ ਕਰਾਤਾ, ਡਿਸਚਾਰਜ ਕਰਾਤਾ ਕਿ ਇਹਦੇ ਖਿਲਾਫ ਸਾਡੇ ਕੋਲ ਕੋਈ ਸਬੂਤ ਨਹੀਂ, ਇਹਨੂੰ ਛੱਡ ਦਿੱਤਾ ਜਾਵੇ। ਤਾਂ ਕੀ ਹੁਣ ਆਮ ਆਦਮੀ ਪਾਰਟੀ, ਮੁੱਖ ਮੰਤਰੀ ਸਾਹਿਬ, ਇਹਨਾਂ ਦੇ ਬੁਲਾਰੇ ਮੇਰਾ ਚੈਲੰਜ ਕਬੂਲ ਕਰਕੇ ਲੋਕਾਂ ਨੂੰ ਆ ਕੇ ਦੱਸਣਗੇ ਕਿ ਕਿਹੜੀ ਰਿਸ਼ਤੇਦਾਰੀ ਤਹਿਤ ਇਹ ਗੈਂਗਸਟਰ ਨੂੰ ਤੁਸੀਂ ਮੋਹਾਲੀ ਦੀ ਕੋਰਟ ਚੋਂ ਬਰੀ ਕਰਾਇਆ? ਮਤਲਬ ਸਵਾਲ ਸ਼੍ਰੋਮਣੀ ਅਕਾਲੀ ਦਲ ਤੇ ਤੇ ਆਮ ਆਦਮੀ ਪਾਰਟੀ ਲੁਕਵੇਂ ਢੰਗ ਨਾਲ ਹੱਥ ਮਿਲਾ ਰਹੀ ਹੈ ਗੈਂਗਸਟਰਾਂ ਦੇ ਨਾਲ। ਔਰ ਦੂਸਰਾ, ਅਗਰ ਡਿਬੇਟ ਕਰਨੀ ਹੈ ਤਾਂ ਆਓ ਡਿਬੇਟ ਕਰੀਏ ਕਿ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਪੰਜਾਬ ਦੇ ਥਾਣੇ 'ਚ ਕਿਹਦੇ ਕਹਿਣ ਤੇ ਹੋਈ, ਕਿਉਂਕਿ ਆਮ ਆਦਮੀ ਪਾਰਟੀ ਤਾਂ ਪਹਿਲਾਂ ਮੁੱਕਰ ਹੀ ਗਈ ਸੀ। ਮੁੱਖ ਮੰਤਰੀ ਸਾਹਿਬ ਮੁੱਕਰੇ, ਡੀਜੀਪੀ ਸਾਹਿਬ ਨੂੰ ਧੱਕੇ ਨਾਲ ਮੁਕਰਾਤਾ ਕਿ ਨਾ ਜੀ ਪੰਜਾਬ 'ਚ ਨਹੀਂ ਹੋਈ। ਤੇ ਇਸ ਹਾਈ ਕੋਰਟ ਦੇ ਆਰਡਰ ਨੇ ਇਹ ਕਲੀਅਰ ਕਰਤਾ, ਕਿਉਂਕਿ ਐਸਆਈਟੀ ਬਣਾਈ ਹਾਈ ਕੋਰਟ ਨੇ, ਹਾਈ ਕੋਰਟ ਨੇ ਬਿਲਕੁਲ ਸਪਸ਼ਟ ਕਰਤਾ ਕਿ ਇਹ ਪੰਜਾਬ ਦੀ ਜੇਲ੍ਹ ਦੇ ਵਿੱਚ ਹੋਈ ਹੈ। ਆਓ ਕਰੀਏ ਬਹਿਸ ਕਿ ਕਿਹਨਾਂ ਦੀ ਮਿਲੀ ਭੁਗਤ ਹੈ, ਕਿਹੜੇ ਪੋਲੀਟੀਕਲ ਬੰਦੇ ਇਹਦੇ ਚ ਇਨਵੋਲਵਡ ਨੇ। ਤੇ ਤੀਸਰਾ, ਜਿਹੜਾ ਤਿੰਨ ਦਿਨ ਪਹਿਲਾਂ ਰਾਣਾ ਬਲਾਚੌਰੀਏ ਦੇ ਕਤਲ ਕੇਸ ਜਿਹੜਾ ਸੀ, ਜਿਹੜਾ ਮਾਨਯੋਗ ਹਾਈ ਕੋਰਟ 'ਚ ਸੁਣਵਾਈ ਹੋਈ ਹੈ, ਉਹਦੇ 'ਚ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ ਬੜੇ ਸਪਸ਼ਟ ਤੌਰ ਤੇ ਕਿਹਾ ਕਿ ਕਾਤਲਾਂ ਨੂੰ ਫੜਨ ਦੇ ਲਈ ਪੰਜਾਬ ਪੁਲਿਸ ਕੁਝ ਨਹੀਂ ਕਰ ਰਹੀ, ਕਾਤਲਾਂ ਨੂੰ ਬਚਾਇਆ ਜਾ ਰਿਹਾ, ਕੋਈ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਨਹੀਂ, ਸਭ ਕੁਝ ਖਤਮ ਹੋ ਚੁੱਕਿਆ। ਇਹ ਗੱਲਾਂ ਦੇ ਉੱਤੇ ਬਹਿਸ ਹੋਣੀ ਚਾਹੀਦੀ ਹੈ। ਸੋ ਧੀਆਂ ਦੇ ਵਿਆਹਾਂ ਤੇ ਸਿਆਸਤ ਕਰਨ ਦੀ ਬਜਾਏ ਗੈਂਗਸਟਰਾਂ ਦੇ ਉੱਤੇ ਜੇ ਡਿਬੇਟ ਕਰਨੀ ਹੈ ਤਾਂ ਸ਼੍ਰੋਮਣੀ ਅਕਾਲੀ ਦਲ ਦਾ ਚੈਲੰਜ ਕਬੂਲ ਕਰੋ ਤੇ ਪੰਜਾਬ ਦੇ ਲੋਕਾਂ ਨੂੰ ਆ ਜਿਹੜੀਆਂ ਤਿੰਨ ਗੱਲਾਂ ਮੈਂ ਕਹੀਆਂ ਨੇ, ਇਹ ਤਿੰਨੇ ਆਰਡਰ ਮੈਂ ਮੀਡੀਆ ਨੂੰ ਵੀ ਸ਼ੇਅਰ ਕਰਨ ਲੱਗਿਆ, ਇਹ ਤਿੰਨੇ ਆਰਡਰ ਦੇ ਉੱਤੇ ਆ ਕੇ।